ਬਾਈ ਸਕੂਲੋਂ ਲੈ ਗਏ, ਸਕੂਲੋਂ ਲੈ ਕੇ ਮੇਰੀ ਧੀ ਨੂੰ ਵੜਿਆ ਕੇ, ਮੇਰੀ ਧੀ ਨਾਲ ਜਬਰ ਜਿਨਾਹ ਕਰਕੇ ਮੇਰੀ ਧੀ ਮਾਰਤੀ ਬਾਈ। ਬਾਈ ਮੇਰੀ ਤਾਂ ਧੀ ਮਾਰਤੀ ਉਹਨੇ। ਮੇਰੀ ਕੋਈ ਸੁਣਵਾਈ ਨਹੀਂ ਕਰਦਾ, ਕੋਈ ਗੱਲ ਨਹੀਂ ਕਰਦਾ ਕੋਈ ਮੇਰਾ। ਭਾਈ ਮੇਰੀ ਤਾਂ ਧੀ ਮਾਰਤੀ ਉਹਨੇ।
ਸੀਗੀ ਜਿਹੜਾ ਆਪਾਂ ਬਠਿੰਡੇ ਨੂੰ ਜਾਂਦਾ ਨਾ, ਧਨੌਲੇ ਤੋਂ ਬ੍ਰਿਜ ਜਾਂਦਾ ਟੀ ਪੁਆਇੰਟ ਤੇ, ਉੱਥੇ ਐਕਸੀਡੈਂਟ ਹੋਇਆ ਸੀਗਾ ਜੀ। ਤੇ ਗੁੱਡੀ ਦੀ ਹਾਲਤ ਬਹੁਤ ਉਹ ਸੀਗੀ ਸੀਰੀਅਸ, ਉਹਨਾਂ ਦੇ ਸਿਰ ਦੇ ਵਿੱਚ ਸੱਟ ਲੱਗਣ ਕਰਕੇ ਨਾ ਰੋਡ ਦੇ ਉੱਤੇ ਉੱਪਰ ਆਈ ਸੀਗੀ। ਤੇ ਨਾਲ ਦੋ ਹੋਰ ਸੀਗੇ, ਮੁੰਡਾ ਤੇ ਕੁੜੀ। ਕੋਈ ਉੱਥੇ ਰੋਕ ਨਹੀਂ ਰਿਹਾ ਸੀਗਾ ਗੱਡੀ, ਤੇ ਮੈਂ ਤਾਂ ਜਦੋਂ ਦੇਖਿਆ, ਮੈਂ ਨਾਲ ਦੀ ਨਾਲ ਅਸੀਂ ਚੱਕ ਕੇ ਇੱਥੇ ਲਿਆਂਦੀ। ਬਟ ਇਹ ਸਾਨੂੰ ਬੜਾ ਅਫਸੋਸ ਆ ਕਿ ਗੁੜੀਆ ਬਚ ਨਹੀਂ ਪਾਈ ਯਾਰ। ਬਹੁਤ ਕੋਸ਼ਿਸ਼ ਕੀਤੀ ਅਸੀਂ ਬਚਾਉਣ ਦੀ, ਪਰ ਨਹੀਂ ਬਚੀ ਹੈਗੀ। ਉਸ ਲਈ ਸਾਨੂੰ ਬਹੁਤ ਆਪਣੇ ਆਪ ਤੇ ਆ ਰਿਹਾ ਕਿ ਯਾਰ ਇਹ ਬਹੁਤ ਗਲਤ ਹੋ ਗਿਆ।
ਹਰਪ੍ਰੀਤ ਸਿੰਘ ਹੰਡਾਏ ਬਈ। ਮੈਂ ਤੇ ਇੱਕ ਮੁੰਡਾ ਉਹ ਸੀਗਾ ਤੇ ਦੋ ਕੁੜੀਆਂ, ਉਹਦਾ ਨਾਂ ਹਰਭਜਨ, ਇੱਥੋਂ ਧਨੌਲੇ ਤੇ ਸੀ, ਆਊਟਲੈਟ ਗਿਆ ਸੀ ਬਈ। ਜਾ ਕੇ ਅਸੀਂ ਪੁਲ ਤੇ ਲਾ ਲਈ ਗੱਡੀ ਤੇ ਉਹ ਕਹਿੰਦਾ ਮੈਂ 5 ਮਿੰਟ ਬਾਹਰੇ ਬਹਿ ਜਾ, ਕਹਿੰਦਾ ਮੈਂ ਕੋਈ ਜ਼ਰੂਰੀ ਗੱਲ, ਤੇ 5 ਮਿੰਟਾਂ ਬਾਅਦ ਉਹਨੇ ਕਹਿ ਤਾ, ਕਹਿੰਦਾ ਗੱਡੀ 'ਚ ਬਹਿ ਜਾ।
ਠੀਕ ਹੈ।
ਤੇ ਇਹ ਆਪਸ ਵਿੱਚ ਹੀ ਲੜੀ ਜਾਂਦੇ। ਉਹ ਕੁੜੀ ਦਾ ਮੁੰਡਾ ਬਈ, ਬਠਿੰਡਾ ਆਹ ਨਹੀਂ ਹੈਗਾ ਬਰਨਾਲਾ ਟੀ ਪੁਆਇੰਟ, ਉੱਥੇ ਹੋਇਆ ਬਈ।
ਨੌਵੀਂ ਕਲਾਸ ਚ ਪੜ੍ਹਦੀ, 15 ਕੁ ਸਾਲ ਦੀ ਉਮਰ ਹੈ। ਡੇਲੀ ਰੈਗੂਲਰ ਜਾਂਦੀ ਹੈ ਜੀ ਰੋਜ਼ ਦੀ ਤਰ੍ਹਾਂ। ਸਕੂਲੋਂ ਬਾਪ ਤੇ ਦਾ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਜੀ। ਸਕੂਲੋਂ ਆਈ ਸੀ ਜੀ, ਜਬਰ ਜਨਾਹ ਨਾਲ ਚੱਕ ਕੇ ਲੈ ਗਏ ਜੀ ਸਕੂਲੋਂ। ਮੇਰੀ ਕੁੜੀ ਨਾਲ ਜਬਰ ਜਨਾਹ ਕਰਕੇ ਮੇਰੀ ਕੁੜੀ ਮਾਰਤੀ ਜੀ। ਆਹ ਦੇਖ ਲਓ, ਆਹ ਦੇਖ ਲਓ, ਮੈਂ ਗਰੀਬ ਬੰਦਾ, ਕਿਰਾਏ ਤੇ ਮਕਾਨ ਤੇ ਰਹਿਣ ਵਾਲਾ। ਮੇਰੀ ਧੀ ਮਾਰਤੀ ਜੀ, ਮੇਰੀ ਧੀ ਮਾਰਤੀ, ਮੇਰਾ ਇਨਸਾਫ ਮੰਗਦਾ ਜੀ। ਮੇਰੀ ਧੀ ਮਾਰਤੀ ਸੀ ਆ ਗੁੱਟਿਆਂ ਨੇ ਮੇਰੀ ਧੀ ਮਾਰ ਕੇ ਰੱਖਤੀ ਜੀ ਬਰਾਬਰ ਦੀ।